ਹਾਂਜੀ, ਸੀਐਮ ਮਾਨ ਸਾਹਿਬ, ਇੱਕ ਹੱਥ ਜੋੜ ਕੇ ਬੇਨਤੀ ਆ, ਜਿਵੇਂ ਕੇਜਰੀਵਾਲ ਦਾ ਦਿੱਲੀ ਦੇ ਵਿੱਚੋਂ ਸਫਾਇਆ ਹੋਇਆ, ਮੈਨੂੰ ਲੱਗਦਾ ਖਤਰੇ ਦੀ ਘੰਟੀ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਲਈ ਵੱਧਦੀ ਨਜ਼ਰ ਆ ਰਹੀ ਆ, ਕਿਉਂਕਿ ਸੀਐਮ ਸਾਹਿਬ ਕੇਜਰੀਵਾਲ ਜੋ ਕਿ ਪਾਰਟੀ ਦਾ ਮੁੱਖ ਸੀ, ਜਿਹਨੂੰ ਅਸੀਂ ਮੁਖੀਆ ਮੰਨਦੇ ਹਾਂ, ਤੇ ਜਿਹੜੀ ਪਾਰਟੀ ਦੀ ਹੋਂਦ ਅੰਨਾ ਹਜ਼ਾਰੇ ਮੂਵਮੈਂਟ ਦੇ ਵਿੱਚੋਂ ਨਿਕਲ ਕੇ ਆਈ ਸੀ। ਪਤਾ ਤਾਂ ਸਾਰੇ ਲੋਕਾਂ ਨੂੰ ਉਸ ਟਾਈਮ ਤੇ ਹੀ ਲੱਗ ਗਿਆ ਸੀ ਕਿ ਅੰਨਾ ਹਜ਼ਾਰੇ ਮੂਵਮੈਂਟ ਦੇ ਵਿੱਚੋਂ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਇਹ ਉੱਭਰ ਕੇ ਆ ਰਹੀ ਆ। ਪਰ ਜੇ ਅੰਨਾ ਹਜ਼ਾਰੇ ਨੂੰ ਇਹ ਪਾਰਟੀ ਅੱਖੋਂ ਪਰੋਖੇ ਕਰ ਸਕਦੀ ਆ, ਜਿਹਦੀ ਮੂਵਮੈਂਟ ਦੇ ਵਿੱਚੋਂ ਨਿਕਲੀ ਹੋਈ ਆ, ਤਾਂ ਇਹ ਬਹੁਤੀ ਦੇਰ ਚੱਲ ਨਹੀਂ ਸਕਦੀ, ਇਹ ਲੰਮੀ ਰੇਸ ਦਾ ਜਿਹੜਾ ਘੋੜਾ ਨਹੀਂ ਬਣ ਸਕਦੀ, ਜਿਹਦੇ ਨਤੀਜੇ ਅੱਜ ਸਾਡੇ ਸਭ ਦੇ ਸਾਹਮਣੇ ਆ। ਹੁਣ ਗੱਲ ਇੱਥੇ ਆਣ ਕੇ ਇਹ ਟਿਕਦੀ ਵੀ ਆਖਰਕਾਰ ਆਮ ਆਦਮੀ ਪਾਰਟੀ, ਜਿਹਨੇ ਪੰਜਾਬ ਦੇ ਵਿੱਚ ਹਜੇ ਹਾਲੀਏ ਹੁਣੇ ਆਪਣੀਆਂ ਜੜ੍ਹਾਂ ਲਾਈਆਂ ਹੋਣ, ਤੇ ਦਿੱਲੀ ਦੇ ਵਿੱਚ ਉਹਨੂੰ ਕਰਾਰੀ ਹਾਰ ਮਿਲ ਜਾਣਾ, ਭਾਜਪਾ ਦੇ ਹੱਥੋਂ ਉਹਦਾ ਹਾਰ ਜਾਣਾ, ਇਹਦੇ ਮੁੱਖ ਕਾਰਨ ਕੀ ਰਹੇ ਆ? ਸਭ ਤੋਂ ਵੱਡਾ ਤੇ ਮੁੱਖ ਕਾਰਨ ਜਿਹੜਾ ਆਮ ਆਦਮੀ ਪਾਰਟੀ ਦਾ ਰਿਹਾ, ਕੇਜਰੀਵਾਲ ਦੀਆਂ ਆਪਦੇ ਹੱਥਾਂ ਦੇ ਵਿੱਚ ਪਾਵਰਾਂ ਰੱਖਣਾ। ਕਿਉਂਕਿ ਜਦੋਂ ਅਸੀਂ ਇੱਕ ਸਮੂਹਕ ਪਾਰਟੀ ਨੂੰ ਚਲਾਉਂਦੇ ਹਾਂ, ਅਸੀਂ ਇੱਕ ਪਾਰਟੀ ਨੂੰ ਲੀਡ ਕਰਦੇ ਹੁੰਦੇ, ਇੱਕ ਪਾਰਟੀ ਦੇ ਅਸੀਂ ਲੀਡਰ ਹੁੰਦੇ ਹਾਂ, ਅਸੀਂ ਮੁਖੀਆ ਹੁੰਦੇ ਹਾਂ, ਤੇ ਇੱਕ ਪਰਿਵਾਰ ਦਾ ਜਦੋਂ ਮੁਖੀਆ ਹੁੰਦਾ ਨਾ, ਤੇ ਉਹ ਸਾਰੇ ਪਰਿਵਾਰਕ ਮੈਂਬਰਾਂ ਨੂੰ ਦੇਖ ਕੇ ਚੱਲਦਾ, ਨਾ ਕਿ ਉਹ ਆਪਦੀ ਗੱਲ ਨੂੰ ਮੁੱਖ ਰੱਖਦਾ। ਕਈ ਗੱਲਾਂ ਨੂੰ ਮੁੱਖ ਰੱਖਿਆ ਵੀ ਜਾ ਸਕਦਾ, ਪਰ ਬਹੁਤੀਆਂ ਗੱਲਾਂ ਜਿਹੜੀਆਂ ਪਰਿਵਾਰਕ ਤੌਰ ਤੇ, ਸਾਂਝੇ ਤੌਰ ਤੇ ਜਿਹੜੀਆਂ ਗੱਲਾਂ ਨੂੰ ਬਹੁਮਤ ਮਿਲਦੀ ਆ, ਆਖਰਕਾਰ ਉਹੀ ਪਰਿਵਾਰ ਲੰਮੇ ਚੱਲਦੇ ਆ। ਪਰ ਕੇਜਰੀਵਾਲ ਸਾਹਿਬ ਨੇ ਕੀ ਕੀਤਾ? ਜਿੰਨੀਆਂ ਪਾਵਰਾਂ ਸੀ ਸਾਰੀਆਂ ਆਪਣੇ ਹੱਥ ਦੇ ਵਿੱਚ ਰੱਖੀਆਂ। ਅੱਜ ਆਪਦੇ ਹੱਥ ਦੇ ਵਿੱਚ ਰੱਖਣ ਨਾਲ ਉਹਨਾਂ ਪਾਵਰਾਂ ਦੇ, ਉਹਨਾਂ ਵਾਂਗਡੋਰ ਨੂੰ ਆਪਦੇ ਹੱਥ ਰੱਖਣ ਦੀ ਕਿਸੇ ਨੂੰ ਵੀ ਉਹਨਾਂ ਵੱਲੋਂ ਕੋਈ ਵੀ ਪਾਵਰ ਨਹੀਂ ਦਿੱਤੀ ਗਈ, ਜਿੰਨੀ ਵੀ ਉਹਨਾਂ ਦੀ ਟੀਮ ਦੇ ਲੀਡਰ ਸੀ। ਸੋ ਜਿਹਦੇ ਕਾਰਨ ਉਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ। ਦੂਸਰਾ, ਵੱਡੇ ਵੱਡੇ ਤੇ ਖੋਖਲੇ ਵਾਅਦੇ ਕਰਨਾ। ਤੀਸਰਾ, ਇਹ ਗੱਲ ਕਹਿਣੀ ਕਿ ਅਸੀਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣੀ, ਪੰਜਾਬ ਦੇ ਵਿੱਚ ਲਿਆਣ ਕੇ ਦਿੱਲੀ ਮਾਡਲ ਵਿਖਾਇਆ ਗਿਆ ਕਿ ਦਿੱਲੀ ਮਾਡਲ ਇੰਨਾ ਜ਼ਿਆਦਾ ਬੈਸਟ ਆ, ਤੇ ਦਿੱਲੀ ਦੇ ਵਿੱਚ ਪੰਜਾਬ ਨੂੰ ਉਭਾਰਿਆ ਗਿਆ, ਬਾਹਰਲੀ ਸੂਬਿਆਂ ਦੇ ਵਿੱਚ ਪੰਜਾਬ ਨੂੰ ਉਭਾਰਿਆ ਗਿਆ। ਸੀਐਮ ਸਾਹਿਬ, ਯਾਦ ਹੋਣਾ ਤੁਹਾਨੂੰ, ਜਦੋਂ ਇਲੈਕਸ਼ਨ ਦਾ ਦੌਰ ਸੀ, ਤੁਸੀਂ ਕਿਹਾ ਸੀ ਕਿ ਇਹਨਾਂ ਹੱਥਾਂ ਦੇ ਵਿੱਚ ਨਾ ਤਾਂ ਤੁਹਾਨੂੰ ਝੰਡੇ ਤੇ ਨਾ ਡੰਡੇ ਨਜ਼ਰ ਆਉਣਗੇ, ਇਹਨਾਂ ਹੱਥਾਂ ਦੇ ਵਿੱਚ ਅਸੀਂ ਟਿਫਨ ਫੜਾਵਾਂਗੇ। ਪਰ ਹੋਇਆ ਉਸ ਤੋਂ ਉਲਟ। ਅੱਜ ਵੀ ਸੜਕਾਂ ਦੇ ਉੱਤੇ ਧਰਨੇ ਲੱਗ ਰਹੇ ਆ, ਅੱਜ ਵੀ ਮੁਜ਼ਾਹਰੇ ਹੋ ਰਹੇ ਆ, ਅੱਜ ਵੀ ਨੌਜਵਾਨ ਬੇਰੁਜ਼ਗਾਰੀ ਕਰਕੇ ਵਿਦੇਸ਼ਾਂ ਨੂੰ ਉਡਾਰੀ ਲਾ ਰਹੇ ਆ। ਜਿਹੜੇ ਵਿਦੇਸ਼ਾਂ ਨੂੰ ਅੱਜ ਨੌਜਵਾਨ ਸਾਡੇ ਉਡਾਰੀ ਲਾ ਰਹੇ ਆ, ਕੋਈ ਸਮਾਂ ਪਹਿਲਾਂ ਅਸੀਂ ਪੰਜਾਬ ਦੇ ਵਿੱਚੋਂ ਉਹਨਾਂ ਅੰਗਰੇਜ਼ੀ ਹਕੂਮਤ ਨੂੰ ਕੱਢਿਆ ਸੀ। ਅਸੀਂ ਕਿਹਾ ਸੀ ਕਿ ਸਾਡਾ ਜਿਹੜਾ ਭਾਰਤ ਆ ਉਹ ਸਾਡਾ।
ਸਾਡੇ ਦੇਸ਼ ਦੇ ਵਿੱਚੋਂ ਨਿਕਲੋ। ਅੱਜ ਉਹਨਾਂ ਨੇ ਸਾਡੇ ਮੂੰਹ ਤੇ ਕਰਾਰੀ ਚਪੇੜ ਮਾਰੀ। ਜਿਹੜੇ ਸਾਡੇ ਨੌਜਵਾਨ ਆ, ਉਹਨਾਂ ਨੂੰ ਵਾਪਸ ਮੋੜ ਕੇ ਉਹਨਾਂ ਨੇ ਦੱਸਿਆ ਕਿ ਜੇ ਤੁਸੀਂ ਐਂ ਕਰ ਸਕਦੇ ਸੀ, ਅਸੀਂ ਵੀ ਕਰ ਸਕਦੇ ਸੀ। ਸਾਡੇ ਨਾਲ ਧੱਕੇ ਬਹੁਤ ਹੋਏ, ਸਾਡੇ ਤੇ ਬਹੁਤ ਸਾਰੀਆਂ ਜ਼ਿਆਦਤੀਆਂ ਹੋਈਆਂ, ਪਰ ਅੱਜ ਮਾਨ ਸਾਹਿਬ ਤੁਸੀਂ ਵੀ ਕੇਜਰੀਵਾਲ ਦੇ ਨਕਸ਼ੇ ਕਦਮ ਤੇ ਚੱਲ ਰਹੇ ਹੋ। ਪਾਵਰ ਤੁਸੀਂ ਵੀ ਆਪਣੇ ਹੱਥ ਵਿੱਚ ਰੱਖੀ ਹੋਈ ਆ, ਤੁਸੀਂ ਵੀ ਆਪਣੇ ਵਜ਼ੀਰਾਂ ਨੂੰ ਪਾਵਰ ਨਹੀਂ ਦਿੱਤੀ ਹੋਈ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਵੀ ਉਹਨਾਂ ਵਾਂਗੂ ਸਥਿਰ ਇਸੇ ਲਾਈਨ ਤੇ ਰਹੇ, ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਪੰਜਾਬ ਦੇ ਵਿੱਚੋਂ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਨਾਮ ਨਿਸ਼ਾਨ ਮਿਟ ਜੂਗਾ। ਕਿਉਂਕਿ ਪਾਰਟੀ ਦਾ ਹੋਂਦ ਦੇ ਵਿੱਚ ਆਉਣਾ, ਪਾਰਟੀ ਦਾ ਆਪਣੇ ਆਪ ਦੇ ਵਿੱਚ ਇੱਕ ਢਾਂਚਾ ਤਿਆਰ ਕਰਨਾ, ਇੱਕ ਜਥੇਬੰਦਿਕ ਬੰਧਨ ਦੇ ਵਿੱਚ ਹੋਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਪਰ ਕਈ ਪਾਰਟੀਆਂ ਆਈਆਂ, ਕਈ ਪਾਰਟੀਆਂ ਗਈਆਂ, ਲੰਮੇ ਸਮੇਂ ਤੱਕ ਹਮੇਸ਼ਾ ਸੀਐਮ ਸਾਹਿਬ ਉਹੀ ਪਾਰਟੀਆਂ ਚੱਲਦੀਆਂ ਜਿਹੜੀਆਂ ਲੋਕ ਹਿੱਤਾਂ ਨੂੰ ਅਹਿਮੀਅਤ ਦਿੰਦੀਆਂ ਹੋਣ। ਘਾਣ ਤਾਂ ਵੈਸੇ ਸਾਰਿਆਂ ਨੇ ਹੀ ਕੀਤਾ, ਕੋਈ ਅਕਾਲੀਆਂ ਨੇ ਸਾਡੇ ਨਾਲ ਘੱਟ ਨਹੀਂ ਕੀਤੀ, ਕੋਈ ਕਾਂਗਰਸ ਨੇ ਸਾਡੇ ਨਾਲ ਘੱਟ ਨਹੀਂ ਕੀਤੀ, ਤਾਂ ਬਹੁਮਤ ਤੁਹਾਨੂੰ ਲੋਕਾਂ ਵੱਲੋਂ ਇਸ ਕਰਕੇ ਦਿੱਤਾ ਗਿਆ ਸੀ, ਜਿਹੜੀਆਂ ਮੇਰੇ ਪੰਜਾਬ ਦੇ ਵਿੱਚ ਨਾਮੁਰਾਦ, ਮੈਂ ਤਾਂ ਬਿਮਾਰੀਆਂ ਹੀ ਕਹੂੰਗੀ ਉਹਨਾਂ ਨੂੰ, ਨਾਮੁਰਾਦ ਜਿਹੜੀਆਂ ਬਿਮਾਰੀਆਂ ਫੈਲ ਚੁੱਕੀਆਂ, ਚਾਹੇ ਉਹ ਕਰਪਸ਼ਨ ਹੋ ਜੇ, ਚਾਹੇ ਭ੍ਰਿਸ਼ਟਾਚਾਰ ਹੋ ਜੇ, ਚਾਹੇ ਕ੍ਰਾਈਮ ਹੋ ਜੇ, ਚਾਹੇ ਨਸ਼ਾ ਤਸਕਰੀ ਹੋ ਜੇ, ਇਹ ਜਿਹੜੀਆਂ ਚੀਜ਼ਾਂ, ਇਹ ਜਿਹੜੀਆਂ ਅਲਾਮਤਾਂ, ਇਹਨਾਂ ਤੋਂ ਲੋਕ ਦੁਖੀ ਸੀ। ਲੋਕ ਦੁਖੀ ਹੋ ਕੇ ਲੋਕ ਕਹਿੰਦੇ ਦੂਜੀਆਂ ਦੋ ਪਾਰਟੀਆਂ ਅਜ਼ਮਾਈਆਂ ਨਹੀਂ, ਚਲੋ ਹੁਣ ਇਹ ਤੀਜੀ ਧਿਰ ਨੂੰ ਅਜ਼ਮਾ ਕੇ ਦੇਖ ਲਈਏ। ਪਰ ਸੱਚ ਜਾਣਿਓ, ਸਾਡੇ ਵਰਗੇ ਲੋਕ ਆ ਜਿਹੜੇ ਅਸੀਂ ਗਰਾਊਂਡ ਲੈਵਲ ਤੇ ਵਿਚਰਨ ਵਾਲੇ ਆ, ਗਰਾਊਂਡ ਲੈਵਲ ਤੇ ਅੱਜ ਇਹ ਗੱਲਾਂ ਹੋ ਰਹੀਆਂ, ਇਸ ਆਮ ਆਦਮੀ ਪਾਰਟੀ ਨਾਲੋਂ ਤਾਂ ਸਾਨੂੰ ਦੂਜੇ ਹੀ ਚੰਗੇ ਸੀ। ਚਲੋ ਲੁੱਟਦੇ ਸੀ, ਅੱਧਿਓਂ ਜ਼ਿਆਦਾ ਲੁੱਟ ਜਾਂਦੇ ਸੀ, ਪਰ ਕਿਤੇ ਨਾ ਕਿਤੇ ਤਾਂ ਲੋਕ ਹਿੱਤਾਂ ਦੀ ਗੱਲ ਕਰਦੇ ਸੀ। ਮਾਨ ਸਾਹਿਬ, ਅੱਜ ਜਿਹੜੀ ਦਿੱਲੀ ਦੇ ਵਿੱਚ ਚੋਣ ਹੋਈ, ਦਿੱਲੀ ਦੇ ਵਿੱਚ ਜਿਹੜੀ ਜਿੱਤ ਹੋਈ, ਭਾਜਪਾ ਦੀ ਜਿੱਤ, ਕੇਜਰੀਵਾਲ ਦੀ ਕਰਾਰੀ ਹਾਰ, ਇਹ ਬਹੁਤ ਸਾਰੇ ਤੁਹਾਡੇ ਤੇ ਸਵਾਲ ਖੜ੍ਹੇ ਕਰਦੀ ਨਜ਼ਰ ਆ ਰਹੀ ਆ। ਜੇਕਰ ਤੁਸੀਂ ਵੀ ਉਹਨਾਂ ਕਦਮਾਂ ਤੇ ਚੱਲ ਰਹੇ ਹੋ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਮਾਨ ਸਾਹਿਬ ਤੁਹਾਡਾ ਵੀ ਪੰਜਾਬ ਦੇ ਵਿੱਚ ਜਿਹੜਾ ਉਹੀ ਹਸ਼ਰ ਹੋਣਾ ਜਿਹੜਾ ਅੱਜ ਕੇਜਰੀਵਾਲ ਦਾ ਦਿੱਲੀ ਦੇ ਵਿੱਚ ਹੋਇਆ। ਬਹੁਤ ਸਾਰੀਆਂ ਸਪੀਚਾਂ ਸੁਣੀਆਂ, ਬਹੁਤ ਸਾਰੇ ਮੇਰੇ ਭਰਾ ਕਹਿੰਦੇ ਸੀ, ਕਹਿੰਦੇ ਭੈਣ ਜੀ ਤੁਸੀਂ ਹਰ ਪਾਰਟੀ ਬਾਰੇ ਬੋਲਦੇ ਰਹੇ ਹੋ, ਆਮ ਆਦਮੀ ਪਾਰਟੀ ਬਾਰੇ ਨਹੀਂ ਤੁਸੀਂ ਬੋਲੇ। ਬਹੁਤ ਸਾਰੇ ਬਾਹਰੋਂ ਵੀ ਮੈਨੂੰ ਕਾਲਸ ਆਈਆਂ, ਭੈਣ ਜੀ ਤੁਸੀਂ ਆਮ ਆਦਮੀ ਪਾਰਟੀ ਤੇ ਗੱਲ ਕਿਉਂ ਨਹੀਂ ਕੀਤੀ? ਗੱਲ ਮੈਂ ਵੀਰ ਜੀ ਤੁਹਾਡੇ ਤੇ ਪਹਿਲਾਂ ਹੀ ਆਮ ਆਦਮੀ ਪਾਰਟੀ ਤੇ ਕਰਤੀ ਸੀ, ਉਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਨਹੀਂ ਆਈ ਸੀ। ਮੇਰੇ ਨੇੜੇ ਤੇੜੇ ਦੇ ਪਿੰਡਾਂ ਦੇ ਸਰਪੰਚ ਤੇ ਮੇਰੇ ਵੱਡੇ ਵੀਰ ਪੱਤਰਕਾਰ ਭਾਈ ਜੀ ਸਸਤੇ ਵਾਲਾ ਵੀਰ ਜੀ, ਇਹ ਸਾਰੇ ਇਕੱਠੇ ਹੋ ਕੇ ਮੇਰੇ ਕੋਲੇ ਆਏ ਸੀ ਤੇ ਮੈਨੂੰ ਕਹਿੰਦੇ, ਭੈਣ ਜੀ, ਦੂਜੀਆਂ ਪਾਰਟੀਆਂ ਨੂੰ ਅਜ਼ਮਾ ਕੇ ਦੇਖਿਆ, ਐਤਕੀ ਆਪਾਂ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦੇਈਏ। ਤੇ ਅੱਜ ਉਹ ਵੀਰ ਕਹਿ ਰਹੇ ਆ, ਕਹਿੰਦੇ, ਭੈਣੇ, ਜਿਹੜੀਆਂ ਗੱਲਾਂ ਤੂੰ ਉਸ ਦਿਨ ਸਾਨੂੰ ਕਹੀਆਂ ਸੀ, ਅੱਜ ਉਹ ਗੱਲਾਂ ਸੱਚ ਹੋ ਰਹੀਆਂ ਨੇ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ, ਜਿੱਤੂਗੀ ਜ਼ਰੂਰ, ਹਵਾ ਦਾ ਰੁੱਖ ਆ ਜਿਹੜਾ ਬਦਲਦਾ, ਹਵਾ ਹੁੰਝਾ ਫੇਰ ਜਿੱਤ ਕਰਾ ਜਾਂਦੀ ਆ, ਜਿੱਤਣਗੇ ਜ਼ਰੂਰ, ਪਰ ਸਭ ਤੋਂ ਮਾੜਾ ਹਸ਼ਰ ਸਾਡਾ ਇਸ ਪਾਰਟੀ ਦੇ ਦੌਰ ਦੇ ਵਿੱਚ ਹੋਊਗਾ, ਜਿਹੜਾ ਕਿ ਹੋ ਰਿਹਾ। ਸ਼ਰੇਆਮ ਸਾਡੀਆਂ ਜਾਨਾਂ ਜਾ ਰਹੀਆਂ, ਨਿਰਦੋਸ਼ ਪੁੱਤਾਂ ਨੂੰ ਗੈਂਗਸਟਰ ਬਣਾਇਆ ਜਾ ਰਿਹਾ, ਜਿਹੜੇ ਵਿਚਾਰੇ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਦੇ ਨਾਮ ਕ੍ਰਾਈਮ ਮੜ੍ਹੇ ਜਾ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਲੀਡਰਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ, ਆਮ ਵਰਕਰ ਇੱਥੇ ਸੇਫ ਨਹੀਂ। ਸਾਈਕਲ ਤੇ ਜਾਂਦੇ ਬੰਦੇ ਨੂੰ ਲੁੱਟ ਲਿਆ ਜਾਂਦਾ, ਕਿ ਉਹਦੇ ਕੋਲੇ 200 ਤੋਂ 400 ਰੁਪਈਆ ਵਿਚਾਰਾ ਦਿਹਾੜੀ ਦਾ ਕਮਾ ਕੇ ਲਿਆਇਆ ਹੋਣਾ, ਉਹ ਨਹੀਂ ਉਹਦੇ ਕੋਲੇ ਛੱਡਿਆ ਜਾਂਦਾ। ਤੇ ਅਸੀਂ ਮਾਡਲ ਦਿੱਲੀ ਦਾ ਪੰਜਾਬ ਦੇ ਵਿੱਚ ਲਿਆਂਦਾ ਤੇ ਪੰਜਾਬ ਦੇ ਮਾਡਲ ਨੂੰ ਅਸੀਂ ਲਾ ਗੁਜਰਾਤ ਤੱਕ, ਜਿਹੜਾ ਹਿਮਾਚਲ ਤੱਕ ਫੇਮਸ ਕਰਤਾ। ਅਸੀਂ ਪੰਜਾਬ ਦੇ ਵਿੱਚ ਆਹ ਕੀਤਾ, ਅਸੀਂ ਪੰਜਾਬ ਦੇ ਵਿੱਚ ਆਹ ਕੀਤਾ। ਪਰ ਸੱਚ ਜਾਣਿਓ ਮਾਨ ਸਾਹਿਬ, ਪੰਜਾਬ ਅੱਜ ਵੀ ਉੱਥੇ ਖੜ੍ਹਾ ਜਿੱਥੇ ਪੰਜਾਬ ਪਹਿਲਾਂ ਖੜ੍ਹਾ ਸੀ। ਪੰਜਾਬ ਨੂੰ ਕਈਆਂ ਨੇ ਲੁੱਟਿਆ ਤੇ ਕਈ ਲੁੱਟਣ ਦੀ ਕੋਸ਼ਿਸ਼ ਕਰਦੇ ਰਹੇ ਆ, ਪਰ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ ਆ। ਤੇ ਜਿਹੜੀ ਚੀਜ਼ ਗੁਰਾਂ ਦੇ ਨਾਮ ਤੇ ਵਸਦੀ ਹੋਵੇ, ਜਿਹੜੀ ਨੂੰ ਥਾਪਣਾ ਹੀ ਗੁਰੂਆਂ ਦੀ ਹੋਵੇ, ਗੁੜ੍ਹਤੀ ਜਿਹੜੀ ਧਰਤੀ ਨੂੰ ਗੁਰੂਆਂ ਦੀ ਮਿਲੀ ਹੋਵੇ, ਉਸ ਧਰਤੀ ਦੇ ਜਾਏ ਆ ਜਿਹੜੇ, ਉਹ ਹਮੇਸ਼ਾ ਬੁਲੰਦ ਹੌਸਲੇ ਰੱਖਦੇ ਨੇ। ਕੌਮਾਂ ਜਿਉਂਦੀਆਂ ਹੁੰਦੀਆਂ ਨੇ, ਕਦੇ ਮਰਿਆ ਨਹੀਂ ਕਰਦੀਆਂ। ਤੇ ਕੌਮਾਂ ਦੇ ਨਾਂ ਤੇ ਜਿਹੜੇ ਲੋਕ ਗੱਦਾਰੀਆਂ ਕਰਦੇ ਨੇ, ਉਹ ਮਲੀਆਮੇਟ ਹੋ ਜਾਇਆ ਕਰਦੇ ਨੇ। ਜਿਹੜੇ ਲੋਕਾਂ ਦੇ ਨਾਲ, ਲੋਕ ਹਿੱਤਾਂ ਦੇ ਨਾਲ ਖਿਲਵਾੜ ਕਰਦੇ ਨੇ, ਉਹ ਲੀਡਰ ਬਹੁਤੀ ਦੇਰ ਨਹੀਂ ਟਿਕਦੇ। ਸੋ ਮਾਨ ਸਾਹਿਬ, ਇੱਕ ਨਿਮਾਣੀ ਜਿਹੀ ਧੀ ਵੱਲੋਂ ਤੁਹਾਨੂੰ ਬੇਨਤੀ ਆ, ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਹਾਲਾਤ ਦਿੱਲੀ ਵਾਲੇ ਨਾ ਹੋਣ, ਤਾਂ ਤੁਸੀਂ ਪੰਜਾਬ ਦੇ ਵਿੱਚ ਹਜੇ ਵੀ ਤੁਹਾਡੇ ਕੋਲੇ ਸਮਾਂ ਬਹੁਤ ਸਾਰਾ, ਤੁਸੀਂ ਸੁਧਾਰ ਕਰ ਸਕਦੇ ਹੋ। ਜੇਕਰ ਮੇਰੀਆਂ ਗੱਲਾਂ ਕੌੜੀਆਂ ਲੱਗੀਆਂ ਹੋਣ ਤਾਂ ਮਾਫੀ ਚਾਹੁੰਦੀ ਹਾਂ, ਪਰ ਮਾਫੀ ਵੀ ਕਿਸ ਗੱਲ ਦੀ? ਸੱਚੀਆਂ ਗੱਲਾਂ ਜਿਹੜੀਆਂ ਇਹ ਕਹੀਆਂ ਜਾਂਦੀਆਂ ਨੇ, ਕਿਸੇ ਦੇ ਗਿੱਟੇ ਲੱਗਦੀਆਂ ਨੇ, ਕਿਸੇ ਦੇ ਮੋਢੇ ਲੱਗਦੀਆਂ ਨੇ, ਕਿਸੇ ਦੇ ਗੋਡੇ ਲੱਗਦੀਆਂ ਨੇ। ਹੁਣ ਮੈਨੂੰ ਇਹ ਵੀ ਪਤਾ ਮੇਰੀ ਇਸ ਵੀਡੀਓ ਤੇ ਤੁਹਾਡਾ IT wing ਵੀ ਬੈਠਾ ਹੋਊਗਾ, ਬਹੁਤ ਸਾਰੇ ਨੈਗੇਟਿਵ ਕਮੈਂਟ ਵੀ ਪਾਉਂਗੇ, ਪਰ ਉਹਨਾਂ ਚੀਜ਼ਾਂ ਦੀ ਪਰਵਾਹ ਨਹੀਂ, ਸੱਚ ਤਾਂ ਸੱਚ ਰਹਿੰਦਾ। ਉੱਚੇ ਉੱਠਣ ਨਾਲੋਂ ਤਾਂ ਭੁੰਜੇ ਪੈਰ ਹੀ ਚੰਗੇ ਨੇ, ਸਾਨੂੰ ਆਪਣਿਆਂ ਨਾਲੋਂ ਗੈਰ ਹੀ ਚੰਗੇ ਨੇ, ਜਿਹੜੇ ਹਾਦਾ ਨਾਦਾ ਤਾਂ ਮਾਰ ਜਾਂਦੇ ਨੇ। ਧੰਨਵਾਦ ਜੀ।